ਆ ਲਓ ਜੀ, ਅੱਜ ਆਪਣੇ 22/9/2025 ਦੀ ਰਿਪੋਰਟ। ਸਾਡੇ ਖੇਤਾਂ 'ਚ ਅਜੇ ਵੀ ਪਾਣੀ ਵੇਖ ਲਓ। ਸੁਲਤਾਨਪੁਰ ਲੋਧੀ, ਪਿੰਡ ਸੇਖ ਮਾਂਗਾ, ਪਾਣੀ ਖੜਾ ਹੋਇਆ ਹੈ 3-3 ਫੁੱਟ। ਇਹ ਇੱਥੇ ਹੀ ਜਾਮ ਹੋ ਗਿਆ ਹੈ। ਹੁਣ ਦੱਸੋ ਵੀ ਇਹ ਕਣਕਾਂ ਕਣਕ ਬੀਜਣ ਦੀ ਕਿੱਥੋਂ ਮਿਹਨਤ ਹੈਗੀ ਆ?
ਕਣਕ ਨਹੀਂ ਬੀਜੀ।
ਬਸ ਹਰੀ ਕਾਈ ਦਿਖਦੀ ਇਕੱਲੀ ਆ, ਉਹ ਜਿਹੜੀ ਸਾਹਮਣੇ ਖੜੀ ਆ।
ਕਿਸੇ ਬੰਨੇ
ਤੇ ਆ ਤੁਹਾਨੂੰ ਵਿਖਾਉਣੇ ਏਰੀਆ।
ਕਣਕ ਨਹੀਂ ਬੀਜਣੀ ਆਉਂਦਾ, ਪਾਣੀ ਵੀ ਨਹੀਂ ਇੱਥੋਂ ਦੂਜਾ ਮਰਾ ਨਾ ਕਿਸੇ ਬੰਨੇ ਨੂੰ ਨਿਕਲਣਾ ਨਹੀਂ।
ਪਾਣੀ ਨਿਕਲਦਾ ਹੀ ਨਹੀਂ, ਪਾਣੀ ਨਿਕਲਦਾ ਹੀ ਨਹੀਂ ਇੱਥੋਂ ਕਿਸੇ ਬੰਨੇ। ਪਾਣੀ ਨਿਕਲਦੀ ਮਿਹਨਤ ਹੀ ਲਹਿ ਗਈ ਆ। ਦੇਖੋ ਜੀ,
ਉਹ ਆਂਹਦਾ ਨਾ ਜ਼ਮੀਨਾਂ ਨੇ ਨਾ ਪਾਣੀ ਪੀਣਾ ਹੀ ਹੈ।
ਇਹ ਤਾਂ ਹੁਣ ਮੱਛੀ ਛੱਡਣ ਵਾਲਾ ਕੰਮ ਬਣਿਆ ਪਿਆ ਹੈ। ਐਤਕੀ ਤਾਂ ਮਿਹਨਤ ਲੱਗੀ। ਉਹ ਆਪਣੇ ਵਾਲੇ ਪਾਸੇ ਤੇ ਇਦੋਂ ਵੀ ਜ਼ਿਆਦਾ ਡੂੰਘਾ ਹੈ।
ਹਾਂ, ਉੱਧਰ ਤਾਂ ਬਹੁਤ ਪਾਣੀ।
ਉਹ ਵੇਖ ਹੈਂ,
ਉਹ ਅੱਗੇ ਪੁੱਛਦਾ ਸੀ, ਆਂਹਦਾ ਸੀ ਵੀ ਆਪਣਾ ਦੂਜਾ ਮਰਾ ਤੁਹਾਂ ਨਹੀਂ ਸੁਲਤਾਨਪੁਰ ਨੂੰ ਜਾਣਾ। ਮੈਂ ਕਿਹਾ ਨਹੀਂ, ਅਸੀਂ ਤਾਂ ਫਿਰੋਜ਼ਪੁਰੋਂ ਆਏ ਹਾਂ। ਮੈਂ ਕਿਹਾ ਇੱਧਰ ਸਾਡੀ ਜ਼ਮੀਨ ਹੈ।
ਅਸੀਂ ਤਾਂ ਅੱਜ ਵੇਖਣ ਆਏ ਹਾਂ, ਅੱਜ ਤੇ ਜਿਉਂ 23 ਤਰੀਕ ਦਾ ਪਾਣੀ ਆਇਆ ਹੈ, ਅੱਜ ਵੇਖਣ ਆਏ ਸੀ, ਆ ਵੇਖ ਕੇ ਤਾਂ ਆਈਏ, ਪਰ ਅਜੇ ਤਾਂ ਕੋਈ ਉਮੀਦ ਨਹੀਂ ਹੈਗੀ।
ਵਸਦਾ ਉਹ ਆਂਹਦਾ ਇੱਥੋਂ ਹੀ ਵੇਖ ਲਓ, ਫਿਰ ਵੇਖਣਾ ਵਧੀਆ।
ਉਹ ਵੀ ਆਪਣੇ ਵਾਲਾ ਪਾਸਾ ਤੋਂ ਉਹ ਸਾਹਮਣੇ ਮਣ 4-4 5-5 ਫੁੱਟ ਪਾਣੀ ਹੋਣਾ ਅਜੇ, ਪਰ ਖੜਾ ਆ ਪਾਣੀ, ਜਾਮ ਹੋਇਆ ਪਿਆ ਹੈ।
ਉੱਧਰ ਤਾਂ ਬਹੁਤ। ਹਾਂ, ਉੱਧਰ ਨਾ।
ਹੈਂ, ਆਹ ਸਭ ਲੈ ਖਤਮ ਹੋ ਗਏ ਝੋਨੇ ਆਪਣੇ ਤਾਂ, ਕਣਕ ਵੀ ਨਹੀਂ ਬੀਜਣੀ ਹੋਣਾ।
ਹਾਂ, ਉੱਧਰ ਭਾਵੇਂ ਮਾੜਾ ਮੋਟਾ ਉੱਤਰ ਜਾਵੇ, ਤੁਰ ਜਾਵੇ।
ਹਾਂ, ਕੁਛ ਨਹੀਂ ਰਹਿ ਗਿਆ। ਆਹ ਵੀਰ ਬਾਹਰੋਂ ਆਏ ਹੋਏ ਨਾ, ਉਹ ਮੱਛੀ ਫੜਨ ਡਏ ਨੇ। ਸਭ ਤਬਾਹੀ ਤਬਾਹੀ ਤਬਾਹੀ।